ਵਰਜੀਨੀਆਂ ਵਿੱਚ ਪਏ ਲਲਕਾਰੇ, ਹੋ ਲਾ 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 ਹੋ ਗਈ ਸਾਰੇ। ਵੀਹਾਂ ਵਿੱਚ ਤੇਰੀ ਠਾਰ ਕੂਕਦੀ ਆ, ਦਾਰੂ ਰੰਗ ਵਿਖਾਉਂਦੀ ਆ। ਓ ਮਾਨਾਂ ਦੀ, ਪੰਨੂਆਂ ਦੀ, ਹੋ ਕੱਲ ਹੋਣਾ ਦੀ ਪੀਣੀ ਮਾੜੀ ਆ, ਨਿੱਤ ਨਵੇਂ ਪਵਾੜੇ ਪਾਉਂਦੀ ਆ। ਪੀਣੀ ਦਾ ਵੈਸੇ ਸਾਰਿਆਂ ਦੀ ਮਾੜੀ ਆ, ਜੱਟ ਦਾ ਬਦਨਾਮ ਹੀ ਆ। ਸੋ ਕੀ ਲਿਖਿਆ? ਉਹ ਵਰਜੀਨੀਆਂ ਵਿੱਚ ਪਏ ਲਲਕਾਰੇ, ਲਾ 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 ਹੋ ਗਈ ਸਾਰੇ।
ਅੱਜ ਅਸੀਂ ਮਨਾਸਸ ਜੀਐਨ ਇਵੈਂਟ ਸੈਂਟਰ ਤੇ ਪਹੁੰਚੇ ਹਾਂ, ਜਿੱਥੇ ਬਹੁਤ ਹੀ ਰੰਗਾ ਰੰਗ ਵਧੀਆ ਪਰਿਵਾਰਕ ਮਾਹੌਲ ਦਾ ਪ੍ਰੋਗਰਾਮ ਜਿਹੜਾ ਵਾ ਉਹ ਆਯੋਜਿਤ ਕੀਤਾ ਗਿਆ।
ਉਹ ਪਿੱਛੇ ਪਿੱਛੇ ਆਉਂਦਾ ਮੇਰੀ ਚੋਲ ਵੇਂਦਾ ਆਈ, ਪਿੱਛੇ ਪਿੱਛੇ ਆਉਂਦਾ, ਪਿੱਛੇ ਪਿੱਛੇ ਆਉਂਦਾ, ਪਿੱਛੇ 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 ਆਉਂਦਾ ਮੇਰੀ ਚਾਲ ਵੇਂਦਾ ਆਈ। ਚੀਰੇ ਵਾਲਿਆ, ਚੀਰੇ ਵਾਲਿਆ ਢੂੰਡਦਾ ਆਈ ਵੇ, ਮੇਰਾ ਲੌਂਗ ਗਵਾਚਾ, ਨਿਗਾਹ ਮਾਰਦਾ ਆਈ ਵੇ, ਮੇਰਾ ਲੌਂਗ ਗਵਾਚਾ।
ਪੰਜਾਬੀ ਗਰੁੱਪ ਅਤੇ ਡੀਐਮਬੀ ਪੰਜਾਬੀ ਕਮਿਊਨਿਟੀ ਵੱਲੋਂ ਨਵੇਂ ਸਾਲ ਦੇ ਸ਼ਾਨਦਾਰ ਆਗਾਜ਼ ਦੇ ਲਈ ਸੱਭਿਆਚਾਰਕ ਪ੍ਰੋਗਰਾਮ ਕਰਵਾਇਆ ਗਿਆ, ਜਿਸ ਦੇ ਵਿੱਚ ਪ੍ਰਸਿੱਧ ਪੰਜਾਬੀ ਗਾਇਕ ਖੁਦਾ ਬਖਸ਼ ਅਤੇ ਪੰਜਾਬੀ ਗਾਇਕਾ ਅਮਨ ਰੋਜ਼ੀ ਨੇ ਖੂਬ ਰੌਣਕਾਂ ਲਾਈਆਂ। 2023 ਨੂੰ ਅਲਵਿਦਾ ਕਹਿੰਦਿਆਂ 2024 ਦਾ ਖੂਬਸੂਰਤ ਆਗਾਜ਼ ਕਰਨ ਦੇ ਲਈ ਵਿਸ਼ਵ ਭਰ 'ਚ ਵਸਦੀ ਲੋਕਾਈ ਵੱਲੋਂ ਵੱਖੋ ਵੱਖਰੇ ਪ੍ਰੋਗਰਾਮ ਕਰਵਾਏ ਗਏ। ਇਸੇ ਲੜੀ ਦੇ ਚਲਦਿਆਂ ਇੱਕ ਪੰਜਾਬੀ ਗਰੁੱਪ ਅਤੇ ਡੀਐਮਬੀ ਪੰਜਾਬੀ ਕਮਿਊਨਿਟੀ ਵੱਲੋਂ ਨਵੇਂ ਸਾਲ ਦੇ ਸਬੰਧ 'ਚ ਵਰਜੀਨੀਆ ਵਿਖੇ ਇੱਕ ਸੱਭਿਆਚਾਰਕ ਪ੍ਰੋਗਰਾਮ ਕਰਵਾਇਆ ਗਿਆ, ਜਿਸ ਦੇ ਵਿੱਚ ਸਾਰੇ ਮੈਂਬਰ ਆਪੋ ਆਪਣੀਆਂ ਫੈਮਲੀਆਂ ਸਮੇਤ ਇਕੱਠੇ ਹੋਏ। ਇਸ ਪ੍ਰੋਗਰਾਮ ਦੇ ਵਿੱਚ ਸੁਰੀਲੀ ਆਵਾਜ਼ ਦੀ ਮਲਿਕਾ ਅਮਨ ਰੋਜ਼ੀ ਅਤੇ ਬੁਲੰਦ ਆਵਾਜ਼ ਦੇ ਮਾਲਿਕ ਖੁਦਾ ਬਖਸ਼ ਵੱਲੋਂ ਖਾਸ ਤੌਰ ਤੇ ਸ਼ਿਰਕਤ ਕੀਤੀ ਗਈ। ਦੋਵਾਂ ਗਾਇਕਾਂ ਨੇ ਆਪੋ ਆਪਣੇ ਨਵੇਂ ਪੁਰਾਣੇ ਗੀਤਾਂ ਦੇ ਨਾਲ ਪ੍ਰੋਗਰਾਮ 'ਚ ਪਹੁੰਚੇ ਦਰਸ਼ਕਾਂ ਨੂੰ ਝੂਮਣ ਲਾ ਦਿੱਤਾ।
ਆਪ ਲਲਾਇਆ ਵੇ ਅਮਰ ਸਿੰਘ ਲੱਗੀਆਂ ਜੋਰੋ ਜੋਰ ਸੋਹਣਿਆ ਨੂਰ ਮਹਿਲ ਦੀ ਮੋਰੀ, ਕਿਉਂ ਕਾਲਾ ਵੱਜਦਾ ਵੇ ਸੋਹਣਿਆ ਨੂਰ ਮਹਿਲ ਦੀ ਮੋਰੀ। ਮੈਂ ਤੇਰੀ ਹੋ ਗਈ ਆਂ, ਤੂੰ ਵੀ ਬਣਿਆ ਰਹੀ ਹੁਣ ਮੇਰਾ। ਮੈਂ ਚੰਨ ਚਕੋਰੀ ਤੂੰ, ਹਰਦਮ ਧਿਆਨ ਕਰਾਂ ਮੈਂ ਤੇਰਾ। ਕਿਆ ਬਾਤ ਹੈ! ਮੈਂ ਤੇਰੀ ਹੋ ਗਈ ਆਂ, ਤੂੰ ਵੀ ਬਣਿਆ ਰਹੀ ਹੁਣ ਮੇਰਾ। ਚੰਨ ਚਕੋਰੀ ਮੈਂ ਹਰਦਮ ਧਿਆਨ ਤੇਰਾ ਤੇਰਾ, ਆ ਤੇਰੀ ਤਾਂ ਮੇਰੀ ਵੇ। ਤੇਰੀ ਤਾਂ ਮੇਰੀ ਵੇ, ਮੇਰੀ ਤਾਂ ਤੇਰੀ। ਗੈਰੀ ਪੰਨੂ ਭਾਜੀ ਬਹੁਤ ਅੱਜ ਘਰੇ ਗਏ, ਬਹੁਤ ਸੇਵਾ ਕੀਤੀ ਹੈ ਜੀ। ਇੰਨਾ ਸਵਾਦ ਲੰਚ ਬਣਾਇਆ ਨਾ ਦੀਦੀ ਨੇ, ਰੀਅਲੀ। ਸੋ ਕਿੱਦਾਂ ਤੁਹਾਡੇ ਦੋਨਾਂ ਤੇ? ਤੇਰੀ ਤਾਂ ਮੇਰੀ ਵੇ, ਮੇਰੀ ਤਾਂ ਤੇਰੀ। ਤੇ ਜਿੰਨੇ ਵੀ ਕਪਲ ਖੜੇ ਆ ਇੱਕ ਦੂਜੇ ਨੂੰ, ਤੇਰੀ ਤਾਂ ਮੇਰੀ ਵੇ, ਮੇਰੀ ਤਾਂ ਤੇਰੀ, ਤੇਰੀ ਤਾਂ ਮੇਰੀ ਵੇ, ਸੋਹਣੀਆ ਲੱਭਣੇ ਬਣਾ ਦੀ ਜੋੜੀ। ਸੋਹਣਿਆ ਨੂਰ ਮਹਿਲ ਦੀ ਮੋਰੀ, ਕਿਉਂ ਨਾਲ ਵੱਜਦਾ ਵੇ ਸੋਹਣਿਆ ਨੂਰ ਮਹਿਲ ਦੀ ਮੋਰੀ।
ਅੱਜ ਅਸੀਂ ਮਨਾਸਸ ਜੀਐਨ ਇਵੈਂਟ ਸੈਂਟਰ ਤੇ ਪਹੁੰਚੇ ਹਾਂ, ਜਿੱਥੇ ਬਹੁਤ ਹੀ ਰੰਗਾ ਰੰਗ ਵਧੀਆ ਪਰਿਵਾਰਕ ਮਾਹੌਲ ਦਾ ਪ੍ਰੋਗਰਾਮ ਜਿਹੜਾ ਵਾ ਉਹ ਆਯੋਜਿਤ ਕੀਤਾ ਗਿਆ, ਜਿਹਦੇ ਵਿੱਚ ਸਾਡੇ ਵੱਡੇ ਭਾਜੀ ਹੁਣਾਂ ਦੀ ਟੀਮ, ਗੈਰੀ ਪੰਨੂ ਭਾਜੀ, ਹਾਕਮ ਸਿੰਘ ਤੇ ਆਪਣੇ ਭਾਜੀ ਬਿੱਡੂ ਬਾਜਵਾ ਜੀ, ਸਾਡੇ ਜਿਹੜੇ ਵੱਡੇ ਭਰਾ ਨੇ, ਜਿੱਥੋਂ ਸਾਡਾ ਮੁੱਢ ਤੁਰਦਾ ਸਾਰਿਆਂ ਦਾ, ਇੱਧਰ ਰੂਬੀ ਭੈਣ ਜੀ ਹੁਣੀ ਵੀ। ਸੋ ਕੁੱਲ ਮਿਲਾ ਕੇ ਜਿੰਨਾ ਵਧੀਆ ਅੱਜ ਪ੍ਰੋਗਰਾਮ ਹੋਇਆ ਹੈ, ਉਹ ਮੇਰਾ ਖਿਆਲ ਹੈ ਵੀ ਜਿਨ੍ਹਾਂ ਜਿਨ੍ਹਾਂ ਨੇ ਵੇਖਿਆ ਹੈ, ਉਹਨਾਂ ਦੇ ਬਹੁਤ ਚੰਗੇ ਭਾਗ ਆ, ਤੇ ਜੇ ਉਹ ਕਿਸੇ ਕਾਰਨ ਕਰਕੇ ਰਹਿ ਗਏ ਆ, ਉਹਨਾਂ ਵਾਸਤੇ ਮੇਰਾ ਖਿਆਲ ਹੈ ਵੀ they will regret it at least one more year, ਜਦੋਂ ਤੱਕ ਅਗਲਾ ਪ੍ਰੋਗਰਾਮ ਨਿਊ ਈਅਰ ਦਾ ਜਾਂ ਹੋਰ ਜੇ ਜਿੱਦਾਂ ਕਲਚਰ ਦੇ ਪ੍ਰੋਗਰਾਮ ਕਰਾਉਂਦੇ ਉਦੋਂ ਤੱਕ ਨਹੀਂ ਆਉਂਦਾ। ਸੋ ਵਿਦ ਆਲ that.
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ thank you global Punjab TV ਦਾ, ਤੇ ਪ੍ਰੋਗਰਾਮ ਬਹੁਤ ਵਧੀਆ ਚੱਲ ਰਿਹਾ। ਸੋ ਸਾਨੂੰ ਖਾਸ ਕਰਕੇ ਸਾਡੀ ਪੰਜਾਬੀ ਕਮਿਊਨਿਟੀ ਨੂੰ ਇਹਨਾਂ ਪ੍ਰੋਗਰਾਮਾਂ ਦੀ ਲੋੜ ਆ, ਤੇ ਮੈਂ ਚਾਹੁੰਦਾ ਵੀ ਇਹ ਪ੍ਰੋਗਰਾਮ ਹਰ ਦੂਸਰੇ ਤੀਸਰੇ ਮਹੀਨੇ ਕਿਤੇ ਨਾ ਕਿਤੇ ਤਾਂ ਹੋਣੇ ਚਾਹੀਦੇ ਆ, ਤਾਂ ਕਿ ਸਾਡੇ ਆਉਣ ਵਾਲੀ ਜਿਹੜੀ ਜਨਰੇਸ਼ਨ ਆ ਉਹਨੂੰ ਇਹਦੀ ਕੋਈ ਸੇਧ ਮਿਲ ਸਕੇ ਤੇ ਕਲਚਰ ਨਾਲ ਜੁੜੇ ਰਹਿਣ।
ਉਹ ਪਿੱਛੇ ਪਿੱਛੇ ਆਉਂਦਾ ਮੇਰੀ ਟੋਰ ਵੇਂਦਾ ਆਈ, ਪਿੱਛੇ ਪਿੱਛੇ ਆਉਂਦਾ, ਪਿੱਛੇ ਪਿੱਛੇ ਆਉਂਦਾ, ਪਿੱਛੇ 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 ਆਉਂਦਾ ਮੇਰੀ ਚਾਲ ਵੇਂਦਾ ਆਈ। ਚੀਰੇ ਵਾਲਿਆ, ਚੀਰੇ ਵਾਲਿਆ ਢੂੰਡਦਾ ਆਈ ਵੇ, ਮੇਰਾ ਲੌਂਗ ਗਵਾਚਾ ਨਿਗਾਹ ਮਾਰਦਾ ਆਈ ਵੇ, ਮੇਰਾ ਲੌਂਗ ਗਵਾਚਾ। ਜੇ ਤੂੰ ਗਿੱਧਿਆਂ ਦੀ ਰਾਣੀ, ਮੈਂ ਵੀ ਭੰਗੜੇ ਦਾ ਰਾਜਾ। ਜੇ ਤੂੰ ਗਿੱਧਿਆਂ ਦੀ ਰਾਣੀ, ਮੈਂ ਭੰਗੜੇ ਦਾ ਰਾਜਾ। ਅੱਜ ਰਲ ਮਿਲ ਭੰਗੜਾ ਪਾਈਏ ਨੀ ਬਿੱਲੋ, ਚੱਲ ਹੁਣ, ਚੱਲ ਹੁਣ, ਚੱਲ ਹੁਣ ਭੰਗੜਾ ਪਾਈਏ ਨੀ ਬਿੱਲੋ, ਚੱਲ ਹੁਣ, ਚੱਲ ਹੁਣ ਭੰਗੜਾ ਪਾਈਏ ਨੀ ਬਿੱਲੋ, ਚੱਲ ਹੁਣ। ਬੱਲੇ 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 ਬੱਲੇ, ਚੱਕ ਕੇ ਬੱਲੇ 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 ਬੱਲੇ। ਨੀ ਅੱਜ ਫਿਰ ਕਿੱਥੇ ਚੱਲੀ ਐ ਮੋਰਨੀ ਬਣ ਕੇ, ਮੋਰਨੀ ਬਣ ਕੇ?
ਅੱਜ ਫਿਰ ਕਿੱਥੇ ਚੱਲੀ ਐ ਮੋਰਨੀ ਬਣ ਕੇ, ਮੋਰਨੀ ਬਣ ਕੇ? ਆਓ ਸੌਰਖ ਦੀ ਲੱਗੇ ਪੈਣ ਹੀਰ ਦੀ, ਸੌਰਖ ਦੀ ਲੱਗੇ ਪੈਣ ਹੀਰ ਦੀ, ਪਰੀਆਂ ਤੋਂ ਵੱਧ ਜੱਚ ਕੇ ਨੀ। ਅੱਜ ਫਿਰ, ਅੱਜ ਫਿਰ, ਅੱਜ ਫਿਰ ਕਿੱਥੇ ਚੱਲੀ ਐ ਮੋਰ ਬਣ ਕੇ, ਮੋਰਨੀ ਬਣ ਕੇ? ਅੱਜ ਫਿਰ ਕਿੱਥੇ ਚੱਲੀ ਐ ਮੋਰਨੀ ਬਣ ਕੇ, ਮੋਰਨੀ ਬਣ ਕੇ?
ਉਹ ਜਿੰਦ ਮਾਹੀ ਅੰਬੀਆਂ ਦੇ, ਜਿੰਦ ਮਾਹੀ ਅੰਬੀਆਂ ਦੇ, ਜਿੰਦ ਮਾਹੀ ਅੰਬੀਆਂ ਤੇ ਪੈ ਗਿਆ ਪੂਰ ਵੇ, ਜੱਟੀਆਂ ਦੇ ਮੁਖੜੇ ਤੇ, ਜੱਟੀਆਂ ਦੇ ਮੁਖੜੇ ਤੇ ਗਿੱਟ ਗਿੱਟ ਨੂਰ ਵੇ, ਜਿਹਨੂੰ ਵੇਖ ਕੇ, ਜਿਹਨੂੰ ਵੇਖ ਕੇ ਚੜੇ ਸਰੂਰ ਵੇ, ਇੱਕ ਪਲ ਬਹਿ ਜਾਣ, ਇੱਕ ਪਲ ਬਹਿ ਜਾਣ ਮੇਰੇ ਕੋਲ ਵੇ, ਤੇਰੇ ਮਿੱਠੜੇ ਹੀ ਲੱਗਦੇ ਬੋਲ।
ਇਸ ਪ੍ਰੋਗਰਾਮ ਦੇ ਵਿੱਚ ਵਰਜੀਨੀਆ ਅਤੇ ਇਸ ਦੇ ਨੇੜੇ ਦੇ ਇਲਾਕਿਆਂ 'ਚ ਰਹਿਣ ਵਾਲੀ ਪੰਜਾਬੀ ਕਮਿਊਨਿਟੀ ਪਹੁੰਚੀ ਹੋਈ ਸੀ। ਪ੍ਰੋਗਰਾਮ ਦੇ ਦੌਰਾਨ ਜਿੱਥੇ ਗਾਇਕਾ ਅਮਨ ਰੋਜ਼ੀ ਵੱਲੋਂ ਧੜੱਲੇਦਾਰ ਬੋਲੀਆਂ ਦੀ ਸ਼ਹਿਬਰ ਲਾਈ ਗਈ, ਉੱਥੇ ਹੀ ਮਰਹੂਮ ਗਾਇਕ ਸੁਰਿੰਦਰ ਸ਼ਿੰਦਾ ਅਤੇ ਸਿੱਧੂ ਮੂਸੇਵਾਲੇ ਨੂੰ ਯਾਦ ਕਰਦੇ ਹੋਏ ਵੀ ਗੀਤ ਗਾਏ ਗਏ।
ਸਾਡਾ ਫਰਜ਼ ਬਣਦਾ ਹੈ ਕਿ ਵੀਰ ਜਿਸਮਾਨੀ ਤੌਰ ਤੇ ਸਾਡੇ ਵਿਚਕਾਰ ਨਹੀਂ ਹੈ, ਲੇਕਿਨ ਆਪਣੇ ਗੀਤਾਂ ਰਾਹੀਂ, ਆਪਣੀਆਂ ਲਿਖਤਾਂ ਰਾਹੀਂ ਹਮੇਸ਼ਾ ਸਾਡੇ 'ਚ ਜਿੰਦਾ। ਸੋ ਇੱਕ ਲਾਈਨ ਮੈਂ ਬੋਲੂੰਗੀ, ਇੱਕ ਲਾਈਨ ਤੁਸੀਂ ਬੋਲਣੀ ਹੈ। ਆਊਗਾ, ਇਹ ਤਾਂ ਗਾਣਾ ਆਉਂਦਾ ਹੀ ਆਉਂਦਾ ਸਾਰਿਆਂ ਨੂੰ। ਉਹ ਸਾਡੇ ਵਾਂਗੂ ਸਾਡੀਆਂ ਨਹੀਂ, ਅਸੀਂ ਅੰਡਰਗਰਾਉਂਡ ਬੰਦੇ, ਅਸੀਂ ਅੱਜ ਦੇ ਰਾਜੇ ਆਂ, ਸਾਡਾ ਪਤਾ ਨਹੀਂ ਕੱਲ ਦਾ। ਆ ਡਾਲਰਾਂ ਵਾਂਗੂ ਨੀ ਉਹਦਾ ਨਾਮ ਰਹੂ ਚੱਲਦਾ, ਸਾਡੇ ਵਾਂਗੂ ਸਾਡੀਆਂ ਨੀ ਤਕਲੀਫ ਕਰਦਾ ਨੇ, ਅਸੀਂ ਅੰਡਰਗਰਾਉਂਡ ਬੰਦੇ ਕਰਦੇ ਕਮਾਵਾਂ ਨੇ, ਅਸੀਂ ਅੰਦਰ ਰਾਜੇ ਆਂ, ਸਾਡਾ ਪਤਾ ਨਹੀਂ ਕੱਲ ਦਾ, ਡਾਲਰ ਵਾਂਗੂ ਨੀ। ਉਹ ਬੰਦੇ ਦੋਗਲੇ ਦੋਗਲੇ ਮੁਸੀਬਤਾਂ 'ਚ ਭੱਜ ਜਾਂਦੇ ਆ ਜੀ ਬੰਦੇ ਦੋਗਲੇ। ਸਤਿ ਸ਼੍ਰੀ ਅਕਾਲ ਜੀ ਅਮਰੀਕਾ ਵਾਲਿਓ, ਕੀ ਹਾਲ ਚਾਲ ਹੈ ਤੁਹਾਡਾ? ਮੈਂ ਅੱਜ ਤੁਹਾਡੀ ਆਪਣੀ ਅਮਨ ਰੋਜ਼ੀ। ਸੋ ਮੈਂ ਪਹੁੰਚੀ ਹਾਂ ਜੀ ਅੱਜ USA ਦੀ ਸਿਟੀ ਵਰਜੀਨੀਆ ਦੇ ਵਿੱਚ। ਮੈਨੂੰ ਬਹੁਤ ਵਧੀਆ ਲੱਗ ਰਿਹਾ ਕਿ ਮੈਂ ਐਜ਼ ਏ ਗੈਸਟ ਇੱਥੇ ਪਰਫਾਰਮ ਕਰ ਰਹੀ ਹਾਂ। So thank you so much ਜਿਨ੍ਹਾਂ ਨੇ ਵੀ ਮੈਨੂੰ ਇੱਥੇ ਬੁਲਾ ਕੇ ਤੁਹਾਡੇ ਰੱਬ ਵਰਗੇ ਸਰੋਤਿਆਂ ਦੇ ਰੂਬਰੂ ਕੀਤਾ। ਸਤਿ ਸ਼੍ਰੀ ਅਕਾਲ।
ਸਾਡੇ ਤੋਂ ਪਿਛਲੇ ਦਿਨ ਹੀ ਜੁਦਾ ਹੋ ਗਏ ਸੁਰਿੰਦਰ ਸ਼ਿੰਦਾ ਜੀ ਨੂੰ ਇੱਕ ਜ਼ੋਰਦਾਰ ਤਾੜੀ ਲਾ ਦਿਓ ਜੀ ਉਹਨਾਂ ਦੇ ਨਾਂ ਤੇ, ਕਿਉਂਕਿ ਐਸੇ ਗਵੱਈਏ ਹੋਏ ਆ ਜੋ ਪੰਜਾਬੀ ਮਾਂ ਬੋਲੀ ਨੂੰ, ਪੰਜਾਬੀਅਤ ਨੂੰ ਬਹੁਤ ਉੱਚਾ ਲੈ ਕੇ ਗਏ ਆ। ਸੋ ਸੁਣਿਆ ਜੀ ਇੱਥੇ ਟਰਾਂਸਪੋਰਟਾਂ ਬਹੁਤ ਹੈ, ਹੈ ਨਾ? ਟਰੱਕ ਡਰਾਈਵਰ ਹੀ ਮਸ਼ਹੂਰ ਹੈ ਜੀ ਇੱਥੇ। ਸੋ ਕੀ ਲਿਖਿਆ? ਹੋ ਬਾਰੀ ਖੋਲ ਕੇ ਵਾਹਿਗੁਰੂ ਬੋਲ ਕੇ, ਬਾਰੀ ਖੋਲ ਕੇ ਵਾਹਿਗੁਰੂ ਬੋਲ ਕੇ, ਸੀਟ
ਤੇ ਬਹਿ ਜਾ ਬੱਲੀਏ, ਨੀ ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ, ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ, ਨੀ ਬਾਬੇ ਹੱਥ ਚੱਕ ਚੱਲੀਏ।
ਇਸ ਪ੍ਰੋਗਰਾਮ ਦੇ ਦੌਰਾਨ ਅਮਰ ਰੋਜ਼ੀ ਅਤੇ ਖੁਦਾ ਬਖਸ਼ ਵੱਲੋਂ ਮਿਲ ਕੇ ਵੀ ਕਈ ਗੀਤ ਗਾਏ ਗਏ। ਡਿਊਟ ਗਾਣਿਆਂ ਦਾ ਦਰਸ਼ਕਾਂ ਵੱਲੋਂ ਨੱਚ ਟੱਪ ਕੇ ਆਨੰਦ ਮਾਣਿਆ ਗਿਆ। ਤਸਵੀਰਾਂ 'ਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਸਾਰੇ ਲੋਕ ਖੁਸ਼ੀ ਦੇ ਵਿੱਚ ਝੂਮਦੇ ਹੋਏ ਨਜ਼ਰ ਆ ਰਹੇ ਨੇ।
ਪਾਣੀ ਵਿੱਚ ਜੋ ਗਾਣੇ ਮੈਂ ਜਿੰਨਾ ਪਿੱਛੇ ਤੂੰ ਫਿਰਦਾ, ਮੈਂ ਜਿੰਨਾ ਪਿੱਛੇ ਤੂੰ ਫਿਰਦਾ, ਸਾਡੀ ਜੁੱਤੀ ਦੀਆਂ ਨੋਕਾਂ ਨੇ, ਵੇ ਸਾਡੀ ਜੁੱਤੀ ਦੀਆਂ ਨੋਕਾਂ ਨੇ। ਹਾਂਜੀ ਵੀਰੇ।
ਹਾਂ, ਉਹ ਕੋਈ ਕੱਤ ਦੀਆਂ ਰੂਹ ਮਾਇਆ, ਇੱਕ ਚੰਗਾ ਤੂੰ ਲੱਗਦਾ ਤੇ ਸਾਨੂੰ ਦੂਜਾ ਵੀ ਤੂੰ ਮਾਇਆ।
ਵੀ ਇੱਕ ਚੰਗਾ ਤੂੰ ਲੱਗਦਾ, ਮੈਂ ਸਾਨੂੰ ਦੂਜਾ ਵੀ ਤੂੰ ਮਾਇਆ। ਮੱਝ ਦੀ ਮੱਝ ਦੀ ਮੱਝ ਦਿਆ ਮੱਝ ਦਿਆ ਚੰਨ ਮੱਖਣਾ ਵੇ, ਸਾਨੂੰ ਛਤਰੀ ਦੀ ਛਾਂ ਕਰ ਜਾ ਵੇ, ਸਾਨੂੰ ਛਤਰੀ ਦੀ ਛਾਂ ਕਰ ਜਾ। ਜਿਹੜਾ ਸਾਨੂੰ ਰੋਗ ਲੱਗਿਆ ਵੇ ਉਸ ਵੇ ਉਹ ਵੇ ਉਸ ਰੋਗ ਦਾ ਨਾਂ ਦੱਸ, ਉਸ ਰੋਗ ਦਾ ਨਾਂ ਦੱਸ ਜਾ।
ਓ ਮਾਝੇ ਦੀਏ, ਮਾਝੇ ਦੀਏ, ਮੋਹਬਤੀਏ, ਮੋਹਬਤੀਏ। ਓ ਮਾਝੇ ਦੀਏ, ਮਾਝੇ ਦੀਏ, ਮੋਹਬਤੀਏ, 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 ਨੀ ਚੇਤਾ, ਨੀ ਚੇਤਾ, ਨੀ ਚੇਤਾ ਭੁੱਲ ਗਈ ਕਰਾਰਾ, ਨੀ ਚੇਤਾ ਭੁੱਲ ਗਈ ਕਰਾਰਾ। ਤੇਰੇ ਪਿੱਛੇ, ਤੇਰੇ ਪਿੱਛੇ ਪੱਟਿਆ ਗਿਆ, ਪੱਟਿਆ ਗਿਆ ਨੀ ਪੁੱਤਰਾ, ਨੀ ਪੁੱਤ ਸਿੱਧੂ ਸਰਦਾਰ।
ਹਾਂਜੀ, ਅੱਜ ਦਾ ਪ੍ਰੋਗਰਾਮ ਵਾਸਤੇ ਅਸੀਂ ਸਾਰੇ ਪੰਜਾਬੀ ਕਲੱਬ, ਪੰਜਾਬੀ DMV, Punjabi families ਵੱਲੋਂ ਇਕੱਠੇ ਹੋਏ ਹਾਂ ਤੇ ਪੰਜਾਬੀ ਕਲਚਰ ਨੂੰ ਪ੍ਰਮੋਟ ਕਰਨ ਵਾਸਤੇ, ਪੰਜਾਬੀ ਬੱਚਿਆਂ ਨੂੰ ਦਿਖਾਉਣ ਵਾਸਤੇ ਕਿ ਸਾਡਾ ਪੰਜਾਬੀ ਕਲਚਰ ਕੀ ਹੈ। ਅਤੇ ਬਹੁਤ ਸਕਸੈਸਫੁਲ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ ਸਾਡੇ DMV committee ਵੱਲੋਂ ਤੇ ਉਮੀਦ ਕਰਦੇ ਹਾਂ ਕਿ ਸਾਡੇ ਅੱਗੇ ਬੱਚੇ ਅੱਗੇ ਤੋਂ ਪ੍ਰਮੋਟ ਹੋਣਗੇ।
ਅਮਨ ਰੋਜ਼ੀ ਤੇ ਖੁਦਾ ਬਖਸ਼ ਜੀ ਨੇ ਬਹੁਤ ਰੌਣਕਾਂ ਲਾਈਆਂ। ਅਸੀਂ ਸਾਰਿਆਂ ਨੇ ਇੰਜੋਏ ਕੀਤਾ, ਬਹੁਤ ਡਾਂਸ ਕੀਤਾ, ਬਹੁਤ ਹੀ ਚੰਗੇ ਉਹਨਾਂ ਨੇ ਗਾਣੇ ਗਾਏ ਵਧੀਆ ਤੇ ਸਾਰਿਆਂ ਨੇ ਡਾਂਸ ਕੀਤਾ, ਪੁਰਾਣੇ ਗਾਣੇ, ਨਵੇਂ ਗਾਣੇ। Everyone, I think, enjoyed to the fullest. We had a great time dancing to the old songs as well as the new ones.
Thank you, Ik Punjabi and Global Punjab, to host the program. We had a great time. ਇਦਾਂ ਹੀ ਕਰਦੇ ਰਹੋ, ਰੌਣਕ ਲੱਗਦੀ ਰਹੇ ਸਾਨੂੰ।
ਬਹੁਤ ਅੱਛਾ ਪ੍ਰੋਗਰਾਮ ਸੀਗਾ and it was fantastic the way it was set up. The food was fantastic, dancing was fantastic, and the singers were great. Thank you.
Punjabi group ਅਤੇ DMB Punjabi community ਵੱਲੋਂ ਨਵੇਂ ਸਾਲ ਦੇ ਸਬੰਧ 'ਚ ਕਰਵਾਇਆ ਇਹ ਸੱਭਿਆਚਾਰਕ ਪ੍ਰੋਗਰਾਮ ਬੇਹੱਦ ਸ਼ਾਨਦਾਰ ਪ੍ਰੋਗਰਾਮ ਸੀ। ਦੂਰ ਦੁਰਾਡੇ ਤੋਂ ਪ੍ਰੋਗਰਾਮ ਦੇ ਵਿੱਚ ਪੁੱਜੀ ਪੰਜਾਬੀ ਕਮਿਊਨਿਟੀ ਨੇ ਇਸ ਪ੍ਰੋਗਰਾਮ ਦਾ ਬੇਹੱਦ ਆਨੰਦ ਮਾਣਿਆ। ਇਸ ਪ੍ਰੋਗਰਾਮ ਦਾ ਮਾਹੌਲ ਬਿਲਕੁਲ ਪੰਜਾਬ ਦੇ ਮੇਲੇ ਵਰਗਾ ਜਾਪ ਰਿਹਾ ਸੀ। ਹਰ ਕੋਈ ਆਪਣੇ ਹੀ ਰੰਗ 'ਚ ਰੰਗਿਆ ਹੋਇਆ ਨਜ਼ਰ ਆ ਰਿਹਾ ਸੀ। ਇਸ ਪ੍ਰੋਗਰਾਮ ਦੇ ਵਿੱਚ ਪ੍ਰਬੰਧਕਾਂ ਵੱਲੋਂ ਸਾਰਿਆਂ ਦੇ ਲਈ ਖਾਣ ਪੀਣ ਦਾ ਬਹੁਤ ਵਧੀਆ ਇੰਤਜ਼ਾਮ ਕੀਤਾ ਹੋਇਆ ਸੀ। ਅਖੀਰ ਅਮਿਟ ਪੈੜਾ ਛੱਡਦਾ ਇਹ ਪ੍ਰੋਗਰਾਮ ਬਹੁਤ ਹੀ ਯਾਦਗਾਰ ਹੋ ਨਿਬੜਿਆ। ਵਰਜੀਨੀਆ ਤੋਂ ਗਿੱਲ ਪ੍ਰਦੀਪ ਦੀ ਰਿਪੋਰਟ, global Punjab TV.
ਹੁਣ ਤੁਸੀਂ ਦੇਖ ਸਕਦੇ ਹੋ Global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।